ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਜੌੜੀਆ ਕਲਾਂ ਚਾਲੀ ਸਾਲਾ ਔਰਤ ਦੀ ਦੋ ਬੱਚਿਆਂ ਸਮੇਤ ਕੋਈ ਜ਼ਹਿਰੀਲੀ ਚੀਜ਼ ਖਾ ਕੇ ਹੋਈ ਮੌਤ। ਪੁਲਿਸ ਨੇ ਮਾਮਲਾ ਦਰਜ ਕਰ ਲਾਸ਼ ਨੂੰ ਭੇਜਿਆ ਬਟਾਲੇ ਪੋਸਟਮਾਰਟਮ ਲਈ। ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਜੌੜੀਆ ਕਲਾਂ ਵਿੱਚ ਇੱਕ ਔਰਤ ਨਵਨੀਤ ਕੌਰ ਪਤਨੀ ਸੁਖਵਿੰਦਰ ਸਿੰਘ ਨੇ ਪਹਿਲਾਂ ਆਪਣੇ ਦੋ ਬੱਚਿਆਂ ਨੂੰ ਤੇ ਫਿਰ ਆਪ ਜ਼ਹਿਰੀਲੀ ਚੀਜ਼ ਖਾ ਲਈ, ਜਿਸ ਕਾਰਨ ਤਿੰਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਨਵਨੀਤ ਕੌਰ ਜੋ ਪਿੰਡ ਦੇ ਲੰਬੜਦਾਰ ਵੀ ਸਨ, ਘਰ 'ਚ ਮਾਮੂਲੀ ਤਕਰਾਰ ਹੋਣ ਮਗਰੋਂ ਜ਼ਹਿਰੀਲੀ ਚੀਜ਼ ਪਹਿਲਾਂ ਆਪਣੇ ਛੇ ਸਾਲਾ ਪੁੱਤਰ ਨਵਰਾਜ ਸਿੰਘ ਨੂੰ ਤੇ ਫਿਰ ਆਪਣੀ ਧੀ ਨਵਦੀਪ ਕੌਰ ਨੂੰ ਖਵਾ ਦਿੱਤੀ ਤੇ ਬਾਅਦ ਵਿੱਚ ਨਵਨੀਤ ਕੌਰ ਨੇ ਖੁਦ ਜ਼ਹਿਰੀਲੀ ਚੀਜ਼ ਨਿਗਲ ਲਈ, ਜਿਸ ਤੋਂ ਬਾਅਦ ਤਿੰਨਾਂ ਨੂੰ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਮ੍ਰਿ- ਮ੍ਰਿਤਕ ਐਲਾਨ ਦਿੱਤਾ ਗਿਆ। ਪੁਲਿਸ ਨੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਬਟਾਲਾ ਭੇਜ ਦਿੱਤਾ ਹੈ। ਇਸ ਸੰਬੰਧੀ ਥਾਣਾ ਐਸਐਚਓ ਡੇਰਾ ਬਾਬਾ ਨਾਨਕ ਨੇ ਦੱਸਿਆ ਕਿ ਉਹਨਾਂ ਵੱਲੋਂ ਤਫਤੀਸ਼ ਜਾਰੀ ਹੈ। ਉਹਨਾਂ ਨੇ ਦੱਸਿਆ ਕਿ ਔਰਤ ਅਤੇ ਦੋ ਬੱਚਿਆਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਦੁੱਧ ਵਿੱਚ ਮਿਲਾ ਕੇ, ਜਿਸ ਕਾਰਨ ਤਿੰਨਾਂ ਦੀ ਹੀ ਮੌਤ ਹੋ ਗਈ ਹੈ ਤੇ ਲਾ- ਲਾਸ਼ਾਂ ਨੂੰ ਪੋਸਟਮਾਰਟਮ ਲਈ ਬਟਾਲੇ ਭੇਜਿਆ ਹੈ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਹੈ।
ਤਿੰਨ।
ਕੌਣ ਕੌਣ ਸੀ?
ਇੱਕ ਮੇਰੀ ਮਾਂ ਤੇ ਉਹ।
ਬੱਚੇ ਕਿੱਡੇ ਕਿੱਡੇ ਬੱਚੇ? ਛੋਟੇ ਹੀ ਬੱਚੇ ਜੀ?
ਬੱਚੇ, ਇੱਕ ਸਿਆਸਤ ਦਾ ਮੁੰਡਾ ਇੱਕ ਕੁੜੀ ਕੋਈ ਚੌਦਾਂ ਪੰਦਰਾਂ ਸਾਲਾਂ ਦੀ।
ਹਾਂਜੀ।
ਤੇ ਤੇ ਜੀ ਪਾਣੀ
ਦਵਾਈ ਕਿਹੜੀ ਮੱਪੀ ਨੇ ਖਾਧੀ ਹੈਗੀ ਜੀ? ਹਾਂਜੀ।
ਦਵਾਈ ਆ ਕੇ ਟਾਂਕੀ ਪਾਉਣ ਲਈ ਉਹ ਜਾਂਦੀ ਕਿਤੇ ਮੋਟਾ।
ਤੇ ਜਿਹੜੀ ਤੀਜੀ ਕੁੜੀ ਸੀ ਉਹ ਕਿੱਥੇ ਸੀ?
ਉਹ ਜ਼ਰੂਰ।
ਜਲੰਧਰ ਸੀ ਜੀ ਉਹ?
ਉਹ ਜਲੰਧਰ ਪਾਇਆ ਉੱਥੇ ਕੰਮ ਸਿੱਖ ਦੀ।
ਅੱਛਾ।
ਉਹ ਹੁਣ ਆਈ।
ਕੋਈ ਕਾਰਨ ਹੀ ਕੋਈ ਲੱਗਾ ਵੀ ਕੀ ਕਾਰਨ ਹੋਇਆ ਜੀ?
ਕਾਰਨ ਵੀ ਕੋਈ ਘਰਾਂ ਵਿੱਚ ਨਿੱਕੀ ਗੱਲਾਂ ਹੁੰਦੀਆਂ ਹੀ ਆ। ਖਾਸ ਗੱਲ ਉਹ ਜਿਹੀ ਨਹੀਂ ਹੋਈ। ਉਹ ਗੁੱਸਾ ਦਿਮਾਗ ਚੜ ਗਿਆ, ਬੇੜਾ ਕਰ ਕਰਕੇ ਰਾਤ ਬੜੀ ਬੁਰੀ ਹੈਗੀ ਆ।
ਇਹ ਵਾਕਿਆ ਇਹ ਸੀ ਜੀ, ਨਵਨੀਤ ਕੌਰ ਸੀਗੀ ਇੱਕ ਲੜਕੀ, ਸੁਖਵਿੰਦਰ ਕੌਰ ਦੀ ਪਤਨੀ। ਮਤਲਬ ਕੋਈ ਸਮੇਂ ਤੋਂ ਦਿਮਾਗੀ ਪਰੇਸ਼ਾਨ ਰਹਿੰਦੀ ਸੀਗੀ। ਦਿਮਾਗੀ ਪਰੇਸ਼ਾਨ ਰਹਿਣ ਕਰਕੇ ਇਹਨੇ ਰਾਤ ਆਪਣਾ ਕੋਈ ਦੁੱਧ ਬਾਲਿਆ, ਦੁੱਧ ਬਾਲ ਕੇ ਤੇ ਰੱਖਤਾ ਵੀ ਠੰਡਾ ਹੋਊਗਾ ਤੇ ਪੀ ਲਾਂਗੇ। ਲਾਗੇ ਕੋਈ ਇਹਨਾਂ ਦਾ ਖਾਦ ਖੂਦ ਵਾਲਾ ਸਟੋਰ ਸੀਗਾ। ਇਹਨੇ ਰਸੋਈ ਦੇ ਭੁਲੇਖੇ ਜਾ ਕੇ ਉੱਥੋਂ ਕੋਈ ਪਤਾ ਨਹੀਂ ਜ਼ਹਿਰੀਲੀ ਚੀਜ਼ ਦੁੱਧ ਵਿੱਚ ਪਾ ਲਈ। ਜਦੋਂ ਦੁੱਧ ਠੰਡਾ ਹੋਇਆ, ਇਹਨਾਂ ਰਾਤ ਦੁੱਧ ਪੀ ਲਿਆ ਲੜਕੀ ਇਹ 'ਚ ਨਵਨੀਤ ਕੌਰ ਨੇ। ਨਵਨੀਤ ਕੌਰ ਤੋਂ ਬਾਅਦ 'ਚ ਉਹਨਾਂ ਬੱਚਿਆਂ ਨੇ ਦੋ, ਇੱਕ ਬੇਟਾ ਸੀ, ਇੱਕ ਬੇਟੀ ਸੀ। ਬੇਟੀ ਜਿਹੜੀ ਆ ਨ- ਨਮਨਦੀਪ ਕੌਰ ਸੋਲਾਂ ਸਾਲ ਦੀ ਆ ਬੇਟਾ ਨਵਰਾਜਦੀਪ ਸਿੰਘ ਸਾਢੇ ਛੇ ਸਾਲ ਦਾ। ਇਹਨਾਂ ਉਹਨਾਂ ਦੇ ਮਗਰ ਲੱਗ ਕੇ ਵੀ ਦੁੱਧ ਸਾਡੀ ਮਾਮਾ ਨੇ ਪੀ ਲਿਆ ਤੇ ਅਸੀਂ ਵੀ ਦੁੱਧ ਪੀ ਲੈਂਦੇ ਹਾਂ, ਇਹਨਾਂ ਵੀ ਦੁੱਧ ਪੀ ਲਿਆ। ਦੁੱਧ 'ਚ ਕੋਈ ਜ਼ਹਿਰੀਲੀ ਚੀਜ਼, ਉਹਦੇ ਕਾਰਨ ਬੇਹੋਸ਼ ਹੋ ਗਏ। ਬੇਹੋਸ਼ ਹੋ ਕੇ ਇਹਨਾਂ ਸਵੇਰੇ ਜਦੋਂ ਗੁਰਦੁਆਰੇ ਜਾਣ ਲੱਗਿਆ ਤੇ ਉਹ ਤਿੰਨੇ ਜਣੇ ਜਿਹੜੇ ਬੈੱਡ 'ਤੇ ਪਏ ਸੀਗੇ। ਇਹਨਾਂ ਮੁੜ ਕੇ ਹਸਪਤਾਲ ਜਾਣ ਦੀ ਕੋਸ਼ਿਸ਼ ਕੀਤੀ, ਜਦੋਂ ਕੋਸ਼ਿਸ਼ ਕੀਤੀ ਤਾਂ ਰਸਤੇ ਵਿੱਚ ਦਮ ਤੋੜ ਗਏ। ਉਸ ਤੋਂ ਬਾਅਦ 'ਚ ਸਰਦਾਰ ਅਹ, ਮ੍ਰਿਤਕ ਦਾ ਪਿਤਾ ਅਜੀਤ ਸਿੰਘ ਆ, ਜਿਹਦੇ ਬਿਆਨ ਆਪਾਂ ਲੈ ਕੇ ਅਗਲੀ ਕਾਰਵਾਈ ਕਰ ਰਹੇ ਹਾਂ। ਦੌਰਾਨੇ ਤਫਤੀਸ਼ ਜਿਹੋ ਜਿਹੀ ਕਾਰਵਾਈ ਉਹਦੀ ਵੈਸੀ ਅਮਲ ਵਿੱਚ ਲਿਆਂਦੀ ਜਾਊਗੀ।
ਸਰ, ਕਿਹੜੀ ਜ਼ਹਿਰੀਲੀ ਚੀਜ਼ ਦਾ ਪਤਾ ਲੱਗਾ, ਕੀ?
ਨਹੀਂ, ਇਹ ਪਤਾ ਨਹੀਂ ਲੱਗਾ ਵੀ ਖਾਦ ਸੀਗੀ ਜਾਂ ਕੋਈ ਬਚੈਟੀ ਸੀ, ਕੀ ਸੀਗਾ। ਉਹ ਪੋਸਟਮਾਰਟਮ ਕਰਵਾਵਾਂਗੇ, ਕਰਵਾਉਣ ਤੋਂ ਪਤਾ ਲੱਗੇਗਾ, ਐਫ ਐਸ ਐਲ ਰਿਪੋਰਟ ਆਏਗੀ ਤੇ।
ਤੇ ਮੁਕੱਦਮਾ ਕੀ ਕੋਈ?
ਕੀ ਸਰ ਕੋਈ ਕੋਈ
ਇੱਕ ਸੌ ਚੁਹੱਤਰ ਦੀ ਕਾਰਵਾਈ ਫਿਲਹਾਲ ਕਰ ਰਹੇ ਹਾਂ।
ਕੋਈ ਘਰੇਲੂ ਕਲੇਸ਼ ਲੱਗਦਾ ਤੁਹਾਨੂੰ?
ਤੇ ਕੀ?
ਨਹੀਂ, ਘਰੇਲੂ ਕਲੇਸ਼ ਨਹੀਂ ਸੀ ਕੋਈ, ਦਿਮਾਗੀ ਪਰੇਸ਼ਾਨੀ ਦਾ ਕੋਈ ਪਹਿਲੇ ਦੱਸਦੇ ਬੱਚਾ ਐਕਸਪਾਇਰ ਹੋ ਗਿਆ ਸੀ, ਉਹਦੇ ਕਰਕੇ ਪਰੇਸ਼ਾਨੀ ਸੀ ਇਹਨੂੰ।
ਠੀਕ ਹੈ।